ਇੱਕ ਚੋਰ ਚੋਰੀ ਕਰਦਾ ਹੋਇਆ ਦੁਕਾਨਦਾਰ ਦੇ ਧੱਕੇ ਚੜਿਆ, ਕਿਉਂਕਿ ਸੀਸੀਟੀਵੀ ਕੈਮਰਾ ਚੱਲ ਰਿਹਾ ਸੀ। ਇਸ ਚੀਜ਼ ਤੋਂ ਨਾਖਬਰ ਸੀ ਇਹ ਚੋਰ, ਜੋ ਦੁਕਾਨ ਦੇ ਅੰਦਰ ਦਾਖਲ ਹੋ ਕੇ ਅ, ਘਿਓ ਦੇ ਪੈਕਟ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਅਤੇ ਇੰਨੇ ਤੇ ਪਹੁੰਚ ਜਾਂਦਾ ਹੈ ਦੁਕਾਨਦਾਰ। ਦੁਕਾਨਦਾਰ ਨੇ ਰੰਗੇ ਹੱਥੀਂ ਇਸ ਚੋਰ ਨੂੰ ਜਿਹੜਾ ਦਬੋਚ ਲਿਆ। ਲੋਕਾਂ ਦਾ ਉੱਥੇ ਪਹੁੰਚਿਆ ਹਜੂਮ, ਲੋਕ ਇਕੱਠੇ ਹੋਏ ਨੇ। ਮੌਕੇ ਤੇ ਪੁਲਿਸ ਨੂੰ ਵੀ ਬੁਲਾਇਆ ਗਿਆ, ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਇਸ ਅ, ਘਿਓ ਚੋਰ ਨੂੰ। ਅ, ਘਟਨਾ ਸ਼੍ਰੀ ਮੁਕਤਸਰ ਸਾਹਿਬ ਦੀ ਹੈ। ਅਬੋਹਰ ਰੋਡ ਤੇ ਨਾਗਪਾਲ ਡੈਰੀ ਜਿਹੜਾ ਦੁਕਾਨ ਦਾ ਨਾਮ ਦੱਸਿਆ ਜਾ ਰਿਹਾ ਹੈ। ਚੋਰ ਜਿਹੜਾ ਰੰਗੇ ਹੱਥੀਂ ਮੌਕੇ ਤੇ ਅ, ਘਿਓ ਦੀ ਚੋਰੀ ਕਰਦਾ ਹੋਇਆ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਫੜਿਆ ਗਿਆ ਔਰ ਸੀਸੀਟੀਵੀ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ। ਦੁਕਾਨਦਾਰ ਦੇ ਵੱਲੋਂ ਪਿੱਛਾ ਕਰਕੇ ਭੱਜ ਕੇ ਇਸ ਚੋਰ ਨੂੰ ਫੜਿਆ ਗਿਆ ਅਤੇ ਅ, ਮੌਕੇ ਤੇ ਪੁਲਿਸ ਨੂੰ ਵੀ ਸੂਚਨਾ ਦਿੱਤੀ। ਲੋਕਾਂ ਦਾ ਇਕੱਠ ਅ, ਉੱਥੇ ਇਕੱਠਾ ਹੋਇਆ ਔਰ ਮੌਕੇ ਤੇ ਪਹੁੰਚੀ ਪੁਲਿਸ ਕਰਮਚਾਰੀ, ਪੁਲਿਸ ਅਧਿਕਾਰੀਆਂ ਦੇ ਨਾਲ ਵੀ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਹੈ ਔਰ ਦੁਕਾਨਦਾਰ ਦੇ ਨਾਲ ਵੀ ਅ, ਰੂਬਰੂ ਗੱਲਬਾਤ ਤੁਹਾਡੇ ਨਾਲ ਕਰਾਉਣੇ ਆ। ਪੇਸ਼ ਹੈ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਡੇ ਪੱਤਰਕਾਰ ਜਸਵਿੰਦਰ ਸਿੰਘ ਦੀ ਇਹ ਖਾਸ ਰਿਪੋਰਟ।
ਬਾਈ ਜੀ, ਮੇਰਾ ਨਾਮ ਪ੍ਰਵੀਨ ਕੁਮਾਰ ਆ, ਅਬੋਹਰ ਰੋਡ ਦੇ ਅਸੀਂ ਵਾਸੀ ਆ। ਨਾਗਪਾਲ ਡੈਰੀ ਹੈ, ਛੋਟੀ ਜਿਹੀ ਸਾਡੀ ਦੁਕਾਨਦਾਰੀ ਆ, ਠੀਕ ਹੈ। ਅਸੀਂ ਘਿਓ ਦੇ ਕ- ਘਿਓ ਦੇ ਪੈਕਟ ਭਰ ਕੇ ਰੱਖੇ ਹੋਏ ਸੀ। ਆਪਦਾ ਧੂਪ ਬੱਤੀ ਕਰ ਰਿਹਾ, ਸਾਫ ਸਫਾਈ ਕਰ ਰਿਹਾ, ਕੋਈ ਸਮਾਨ ਲੈਣ ਵਾਸਤੇ ਮੈਂ ਅੰਦਰ ਗਿਆ। ਜਿੰਨੀ ਦੇਰ ਨੂੰ ਮੈਂ ਅੰਦਰ ਗਿਆ, ਉਨੀ ਦੇਰ ਨੂੰ ਇਹ ਦੁਕਾਨ ਦੇ ਵਿੱਚ ਵੜ ਗਿਆ। ਅਸੀਂ ਕੈਮਰਿਆਂ ਦੇ ਵਿੱਚ ਵੇਖਿਆ ਜਦੋਂ ਕਿ ਇਹ ਫਰਿੱਜ ਖੋਲ ਕੇ ਘਿਓ ਦੇ ਪੈਕਟ ਕੱਢਣ ਲੱਗਿਆ ਸੀ ਵਿੱਚੋਂ।
ਕਿੰਨੇ ਵਜੇ ਦਾ ਸਮਾਂ ਸੀਗਾ?
ਕੋਈ ਅੱਠ ਸਾਢੇ ਅੱਠ ਵਜੇ ਦੇ ਲਗਭਗ ਦਾ ਸਮਾਂ।
ਇਕੱਲੇ ਸੀ ਤੁਸੀਂ ਦੁਕਾਨ ਤੇ?
ਨਹੀਂ, ਇਕੱਲਾ ਹੀ ਸੀ ਮੈਂ।
ਪਹਿਲਾਂ ਵੀ ਕਦੇ ਇਹ ਆਇਆ?
ਨਹੀਂ, ਪਹਿਲਾਂ ਅਸੀਂ ਕਦੇ ਨਹੀਂ ਵੇਖਿਆਗਾ।
ਤੇ ਉਸ ਤੋਂ ਬਾਅਦ ਤੁਸੀਂ ਕਿਸ ਨੂੰ ਬੁਲਾਇਆ?
ਕਿਵੇਂ?
ਉਸ ਤੋਂ ਬਾਅਦ ਕਿਸ ਨੂੰ ਬੁਲਾਇਆ?
ਉਸ ਤੋਂ ਬਾਅਦ ਹੀ ਸਾਰੇ ਅਸੀਂ ਜਦੋਂ ਇਹਨੂੰ ਫੜਨ ਲੱਗੇ ਆ, ਇਹ ਥੱਲੇ ਡਿੱਗ ਗਿਆ। ਭੱਜ ਕੇ ਅਸੀਂ ਇਹਨੂੰ ਫੜ ਕੇ ਲਿਆਂਦਾ ਦੂਰੋਂ ਜਾ ਕੇ, ਤੇ ਹੌਲੀ ਹੌਲੀ ਕਰਕੇ ਸਾਰੀ ਸਾਰਾ ਏਰੀਆ ਇਕੱਠਾ ਹੋ ਗਿਆ, ਮਹੱਲਾ ਇਕੱਠਾ ਹੋ ਗਿਆ ਸਾਰੀ। ਫਿਰ ਵੀਡੀਓ ਆਈਆਂ, ਸਾਰਿਆਂ ਨੇ ਦੱਸਿਆ ਸਾਡੀ ਦੁਕਾਨ ਤੋਂ ਚੋਰੀ ਕੀਤੀ ਹੈ, ਸਾਡੀ ਦੁਕਾਨ ਤੋਂ ਚੋਰੀ ਕੀਤੀ ਹੈ, ਆਹ ਬੰਦਾ ਮੇਰੀ ਦੁਕਾਨ ਤੋਂ ਆਹ ਚੱਕ ਕੇ ਲੈ ਗਿਆ, ਮੇਰੀ ਦੁਕਾਨ ਤੋਂ ਆਹ ਚੱਕ ਕੇ ਲੈ ਗਿਆ। ਪਬਲਿਕ ਦੇ ਵਿੱਚ ਜਿੰਨੇ ਬੰਦੇ ਖੜੇ ਆ, ਤੁਸੀਂ ਪੁੱਛ ਸਕਦੇ ਹੋ, ਕਈ ਜਾਂ ਕਈਆਂ ਦੀਆਂ ਚੋਰੀਆਂ ਦੁਕਾਨਾਂ ਤੋਂ ਕੀਤੀਆਂ।
ਇਹ ਕਾਹਦੇ ਤੇ ਆਇਆ ਸੀਗਾ ਜੀ?
ਇਹ ਐਕਟਿਵਾ ਤੇ ਆਇਆ ਸੀ, ਸਾਨੂੰ ਨਹੀਂ ਪਤਾ। ਖੜੀ ਹੈ ਕੋਲੇ ਐਕਟਿਵਾ ਤੁਹਾਡੇ ਸਾਹਮਣੇ, ਤੁਸੀਂ ਨੰਬਰ ਦਿਖਾ ਸਕਦੇ ਹੋ। ਅਗਲੀ ਪਲੇਟ ਟੁੱਟੀ ਹੋਈ ਹੈ, ਪਿਛਲੀ ਲੱਗੀ ਹੈ। ਚੋਰੀ ਦੀ ਹੈ ਜਾਂ ਇਹਦੀ ਖੁਦ ਦੀ ਆਪਦੀ ਹੈ, ਸਾਨੂੰ ਨਹੀਂ ਪਤਾ।
ਕੋਈ ਸਮਾਨ ਹੋਰ ਵੀ ਬਰਾਮਦ ਹੋਇਆ ਤੇ?
ਨਹੀਂ, ਸਾਨੂੰ ਕੋਈ ਬਰਾਮਦ ਨਹੀਂ ਹੋਇਆ। ਇਹ ਕਹਿੰਦੀ ਸ਼ਰਟ ਬਰਾਮਦ ਹੋਈ ਆ। ਹੋ ਸਕਦਾ ਚੋਰੀ ਕਰਕੇ ਇਹ ਦੁਬਾਰਾ ਕੱਪੜਾ ਕੱਪੜੇ ਚੇਂਜ ਕਰਨ ਵਾਸਤੇ ਰੱਖੀ ਹੋਵੇ।
ਇਹ ਤੁਹਾਡੀ ਦੁਕਾਨ ਤੇ ਆ ਕੇ ਕੀ ਕਹਿੰਦੇ, ਸਮਾਨ ਲੈਣਾ ਮੈਂ?
ਨਹੀਂ ਜੀ, ਸਾਡੀ ਦੁਕਾਨ ਤੇ, ਅਸੀਂ ਦੁਕਾਨ ਦੇ ਅੰਦਰ ਮੌਜੂਦ ਨਹੀਂ ਸੀਗੇ ਉਸ ਟਾਈਮ ਤੇ। ਅਸੀਂ ਅੰਦਰ ਦੁਕਾਨ ਤੇ ਮੌਜੂਦ ਨਹੀਂ ਸੀਗੇ ਤੇ ਇਹ ਅ, ਦੁਕਾਨ ਦਾ ਅੱਗੋਂ ਰਸਤਾ ਸੀ ਬੰਦ ਕੀਤਾ ਹੋਇਆ ਸੀ। ਇਹਨੇ ਰਸਤਾ ਪਾਸੇ ਖੋਲ ਕੇ ਅੰਦਰ ਵੜਿਆ।
ਅਹ ਆਏ ਸੀਗੇ ਜੀ ਇੱਥੇ, ਕੀ ਗੱਲਬਾਤ ਹੋਈ ਆ ਔਰ ਅਹ, ਕੀ ਕਰਨਾ ਵਾਪਰੀ?
ਸਾਡੇ ਕੋਲੇ ਜੀ ਅ, ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀਗੀ ਨੌਂ ਵਜੇ ਅ, ਵੀ ਇੱਕ ਚੋਰ ਫੜਿਆ ਸੀ ਨਾਗਪਾਲ ਡੇਅਰੀ ਤੇ ਚੋਰੀ ਕਰਦਾ, ਤੇ ਅਸੀਂ ਇੱਕ ਸੌ ਬਾਰਾਂ ਤੋਂ ਮੌਕੇ ਤੇ ਪਹੁੰਚੇ ਹਾਂ ਤੇ ਇਹਨੂੰ ਲੈ ਕੇ ਚੱਲੇ ਆ ਜੀ, ਤੇ ਅਗਲੀ ਬਣਦੀ ਕਾਰਵਾਈ ਜਿਹੜੀ ਚੌਂਕੀ ਵੱਲੋਂ ਕੀਤੀ ਜਾਊਗੀ। ਇੰਚਾਰਜ ਨਾਲ ਗੱਲ ਹੋ ਗਈ ਹੈ ਜੀ।
ਕੀ ਅਹ, ਚੋਰੀ ਕੀ ਕਰਦਾ ਸੀਗਾ, ਕੁਝ ਦੱਸਿਆ ਜੀ ਇਹਨਾਂ ਨੇ?
ਉਹ ਤਾਂ ਜੀ ਇਹਨਾਂ ਨੇ ਜਿਹੜੇ ਹੈਗੇ ਆ ਮਤਲਬ ਇੰਚਾ- ਇਹਨਾਂ ਨੇ ਦੱਸਿਆ ਵੀ ਇਹ ਸਵੇਰ ਹੀ ਵੜ ਗਿਆ ਸੀਗਾ ਆਪਣੇ, ਤੇ ਇਹਨਾਂ ਨੇ ਮੌਕੇ ਤੇ ਫੜ ਲਿਆ ਜੀ। ਹਾਂ, ਚੋਰੀ ਚਾਰੀ ਤਾਂ ਮਤਲਬ ਕਰਦਾ ਸੀਗਾ, ਉਸ ਤੋਂ ਬਾਅਦ ਇਹਨਾਂ ਨੇ ਮੌਕੇ ਤੇ ਫੜ ਲਿਆ।
ਬੱਸ ਅੱਡਾ ਚੌਂਕ ਲੈ ਜਾ ਰਹੇ ਹੋ?
ਹਾਂਜੀ ਹਾਂਜੀ, ਬਸ ਸਾਡਾ ਚੌਂਕੀ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news.
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news. ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news.